ਭਾਰਤੀ ਕਿਸਾਨ ਯੂਨੀਅਨ ਜਿੰਦਾਬਾਦ। ਭਾਰਤੀ ਕਿਸਾਨ ਯੂਨੀਅਨ ਭੁਲੱਥ ਜਿੰਦਾਬਾਦ। ਭਾਰਤੀ ਕਿਸਾਨ ਯੂਨੀਅਨ ਭੁਲੱਥ ਜਿੰਦਾਬਾਦ।
ਭਾਰਤੀ ਕਿਸਾਨ ਯੂਨੀਅਨ ਜਿੰਦਾਬਾਦ। ਬੀਕੇਯੂ ਜਿੰਦਾਬਾਦ। ਭਾਰਤੀ ਕਿਸਾਨ ਏਕਤਾ ਜਿੰਦਾਬਾਦ। ਭਾਰਤੀ ਕਿਸਾਨ ਯੂਨੀਅਨ ਜਿੰਦਾਬਾਦ। ਭਾਰਤੀ ਕਿਸਾਨ ਏਕਤਾ ਜਿੰਦਾਬਾਦ। ਭਾਰਤੀ ਕਿਸਾਨ ਯੂਨੀਅਨ ਜਿੰਦਾਬਾਦ। ਭਾਰਤੀ ਕਿਸਾਨ ਯੂਨੀਅਨ ਜਿੰਦਾਬਾਦ। ਭਾਰਤੀ ਕਿਸਾਨ ਯੂਨੀਅਨ ਜਿੰਦਾਬਾਦ। ਭਾਰਤੀ ਕਿਸਾਨ ਯੂਨੀਅਨ ਜਿੰਦਾਬਾਦ। ਯੂਨੀਅਨ ਜਿੰਦਾਬਾਦ। ਭਾਰਤੀ ਕਿਸਾਨ ਯੂਨੀਅਨ ਜਿੰਦਾਬਾਦ। ਭਾਰਤੀ ਕਿਸਾਨ ਯੂਨੀਅਨ।
ਭਾਰਤੀ ਕਿਸਾਨ ਯੂਨੀਅਨ ਸਾਡੇ ਪੰਜਾਬ ਦੀ ਹੈ। ਅਸੀਂ ਸਭ ਤੋਂ ਪਹਿਲਾਂ ਤਿਆਰ ਕੀਤੀ ਸੀ। ਅਸੀਂ ਚਾਹੁੰਦੇ ਸੀ ਕਿ ਜਿੰਨੇ ਵੀ ਜ਼ਿਮੀਂਦਾਰ, ਟਰੱਕਾਂ ਵਾਲੇ, ਦੂਜੇ ਆ, ਉਹਨਾਂ ਨੂੰ ਕੋਈ ਵੀ ਗੱਲ ਆਵੇ, ਉਹਨਾਂ ਦੀ ਗੱਲ ਸੁਣੀ ਜਾਵੇ, ਸਰਕਾਰ ਕੋ ਮੰਗ ਕਰੀਏ, ਤੇ ਕਰਦੇ ਵੀ ਰਹੇ ਆ। ਜਿਹੜੇ ਸਾਡੇ ਮੁੱਖ ਮੰਤਰੀ ਸਾਹਿਬ ਨੇ, ਉਹ ਬਹੁਤ ਵਧੀਆ ਦੇ ਨਾਲ ਸਾਰੀ ਗੱਲ ਜਿਹੜੀ ਉਹ ਸੁਣਦੇ ਕਿਸਾਨਾਂ ਦੀ, ਟਰਾਂਸਪੋਰਟਾਂ ਦੀ, ਤੇ ਉਹਨਾਂ ਦੀ ਜਿਹੜੀ ਗੱਲ ਹੈ ਕਰਦੇ ਆ, ਉਹ ਬਿਲਕੁਲ ਸੱਚੇ ਤਰੀਕੇ ਨਾਲ ਸੱਚ ਬਣਾ ਦਿੰਦੇ ਸੀ। ਜਿਹੜੇ ਜਿਹੜੇ ਉਹਨਾਂ ਕੋ ਕਿੱਤੇ ਵਾਲੇ ਜਾਂਦੇ ਆ, ਅਸੀਂ ਵੀ ਉਹਨਾਂ ਕੋ ਕਈ ਗੱਲਾਂ ਰੱਖੀਆਂ। ਇਹ ਕਿਸਾਨ ਯੂਨੀਅਨ ਜਿਹੜੇ ਜਿੰਨੇ ਆ, ਉਹਨਾਂ ਦੀ ਫਸਲ, ਬਿਜਲੀ ਤੇ ਹੋਰ ਗੱਲਾਂ ਕਹੀਆਂ ਸੀ ਕਿ ਇੱਕ ਹੋਰ ਜਿੰਨੇ ਵੀ ਜਾਤ ਦੇ ਕੋਈ ਨਹੀਂ, ਕੋਈ ਵੇਖੋ, ਸਾਰਿਆਂ ਦੀ ਜਿਹੜੀ ਬਿਜਲੀ ਉਹ ਮਾਫ ਕੀਤੀ ਹੋਈ ਹੈ। ਇੰਨਾ ਜ਼ਿਆਦਾ ਸਾਡੇ ਮੁੱਖ ਮੰਤਰੀ ਸਾਹਿਬ ਨੇ ਲੋਕਾਂ ਸਾਰਿਆਂ ਨੂੰ ਇੱਦਾਂ ਦੀਆਂ ਚੀਜ਼ਾਂ ਦਿੱਤੀਆਂ, ਜਿਹੜੀ ਜਿਹੜੇ ਦੂਜੇ ਮੁੱਖ ਮੰਤਰੀ ਸੀ, ਉਹ ਘਰ ਬੈਠੇ ਐਵੇਂ ਹੀ ਦੂਜੇ ਕੰਮਾਂ ਦਾ ਕਰਦੇ ਸੀ, ਪਰ ਜੇ ਸਾਡਾ ਮੁੱਖ ਮੰਤਰੀ, ਸਾਡਾ ਇੰਡੀਆ ਦਾ ਪ੍ਰਧਾਨ ਨੇਕ ਚੰਗੇ ਕੇਜਰੀਵਾਲ ਸਾਹਿਬ, ਇਹਨੇ ਨੇ ਨੇਕ ਕਿਸੇ ਨੂੰ ਨਹੀਂ ਮਿਲਦੇ। ਸਾਡੀ ਪਾਲ ਪਾਰਟੀ
ਕੇਂਦਰ ਸਰਕਾਰ ਵੱਲੋਂ ਬਾਰ-ਬਾਰ ਮੀਟਿੰਗਾਂ ਕਰਨ ਦੇ ਬਾਵਜੂਦ ਕੋਈ ਸਿੱਟਾ ਨਿਕਲਦਾ ਨਜ਼ਰ ਨਹੀਂ ਆਉਂਦਾ, ਔਰ ਕੇਂਦਰ ਪ੍ਰਤੀ ਤੁਸੀਂ ਕੀ ਕਹਿਣਾ ਚਾਹੋਗੇ?
ਵੇਖੋ ਜੀ, ਤੁਹਾਨੂੰ ਵੀ ਪਤਾ, ਇਹ ਕੇਂਦਰ ਵਾਲੇ ਇਹ ਗੱਲਾਂ ਦਾ ਸਾਰਾ ਗਲਤ ਕੰਮ ਕਰਦੇ ਆ, ਤੇ ਪੰਜਾਬ ਦੀ ਜਿਹੜੀ ਸਾਡੀ ਸਰਕਾਰ ਹੈ, ਉਹ ਚੰਗੇ ਤਰੀਕੇ ਦੇ ਨਾਲ ਹਰ ਬੰਦੇ ਨੂੰ ਜੋ ਦਿੱਤਾ ਸਾਰਿਆਂ ਨੂੰ ਮਿਲੇ। ਮੈਂ ਅੱਗੇ ਹੀ ਬਹੁਤ ਖੁਸ਼ ਹਾਂ ਕਿ ਜਿਹੜੇ ਸਾਡੇ ਬਣੇ ਹੋਏ ਆ ਲੀਡਰ, ਇਹਨਾਂ ਨੇ ਪਿੰਡਾਂ 'ਚ ਜਾਂਦੇ ਆ, ਲੋਕਾਂ ਦੇ ਕੰਮ ਕਰਾਉਂਦੇ ਆ, ਜੇ ਕਿਸੇ ਵੀ ਜ਼ਿਮੀਂਦਾਰ ਨੂੰ ਕੋਈ ਗੱਲ ਹੁੰਦੀ।
ਕਿਸਾਨਾਂ ਦੀ ਮੰਗਾਂ ਲੈ ਕੇ ਲੰਬੇ ਸਮੇਂ ਤੋਂ ਸੰਘਰਸ਼ ਕਰ ਰਹੇ ਕਿਸਾਨ ਜਿਹੜੇ।
ਦੇਖੋ ਜੀ, ਜਿਸ ਹਿਸਾਬ ਨਾਲ ਡੱਲੇਵਾਲ ਸਾਹਿਬ ਨੇ ਆਪਣਾ ਰੱਖਿਆ ਮਰਨ ਵਰਤ, ਤਾਂ ਸਾਨੂੰ ਪੂਰੀ ਪੂਰੀ ਉਮੀਦ ਹੈ, ਸੰਭਾਵਨਾ ਹੈ ਕਿ ਜ਼ਰੂਰ ਹੱਲ ਹੋਏਗਾ। ਚਲੋ ਟਾਈਮ ਲੱਗ ਰਿਹਾ, ਵੱਖਰੀ ਗੱਲ ਹੈ, ਹੱਲ ਜ਼ਰੂਰ ਹੋਏਗਾ ਇਸ ਦਾ। ਸਾਡੀ
ਕੇਂਦਰ ਨੂੰ ਕੀ ਕਹਿਣਾ ਚਾਹੋਗੇ ਇਸ ਮੰਗਾਂ ਪ੍ਰਤੀ?
ਅਸੀਂ ਤਾਂ ਕਹਿੰਦੇ ਮੰਗਾਂ ਮੰਨਣ, ਕਿਸਾਨ ਉੱਠਣ, ਆਪਣੇ ਘਰਾਂ ਨੂੰ ਆਉਣ। ਕਿਉਂਕਿ ਕਿਸਾਨ ਹੈ ਪੰਜਾਬ ਦਾ, ਪੂਰੇ ਦੇਸ਼ ਦਾ ਮਤਲਬ ਪੇਟ ਪਾਲ ਰਹੇ ਹੈ, ਠੀਕ ਹੈ, ਤੇ ਉਹਨਾਂ ਨੂੰ ਉਹਨਾਂ ਦੇ ਮੰਗਾਂ ਮੰਨ ਲੈਣੀਆਂ ਚਾਹੀਦੀਆਂ ਵਾ ਤੇ ਐਮਐਸਪੀ ਜੋ ਗਰੰਟੀ ਦੀ ਉਹਨਾਂ ਨੇ ਪੱਕੀ, ਉਹ ਮੰਨ ਲੈਣੀ ਚਾਹੀਦੀ ਹੈ।
ਕਹਿਣਾ ਚਾਹੋਗੇ?
ਅੱਜ ਮੀਟਿੰਗ ਹੋਈ ਹੈ ਕਿਸਾਨੀ ਮਸਲੇ ਨੂੰ।
ਅਸੀਂ ਜੀ ਸਰਦਾਰ ਰਣਜੀਤ ਸਿੰਘ ਰਾਣਾ ਦੀ ਰਹਿਨੁਮਾਈ ਹੇਠ ਜੋ ਵੀ ਇਹ ਸਾਨੂੰ ਹੁਕਮ ਲਾਉਣਗੇ, ਅਸੀਂ ਉਹਨਾਂ ਦੇ ਸਿਰ ਮੱਥੇ ਰੱਖ ਕੇ ਕਿਸਾਨ ਯੂਨੀਅਨ ਦਾ ਸਾਥ ਦੇਵਾਂਗੇ ਤੇ ਕਿਸਾਨਾਂ ਦੇ ਨਾਲ ਡਟ ਕੇ ਆਪਣੀ ਜੋ ਵੀ ਜਿੱਥੇ ਸਾਡੀ ਡਿਊਟੀ ਲੱਗੂਗੀ, ਅਸੀਂ ਉਹਨੂੰ ਸਿਰੇ ਚਾੜਾਂਗੇ ਜੀ।